ਹੈਲੋ एवਰੀਵਨ, ਮੈਂ ਆਸ਼ਿਮ ਮਿੱਤਲ, ਅਰੋੜਾ ਕਲਾਸਿਸ ਦੇ ਇਸ ਆਨਲਾਈਨ ਪਲੇਟਫਾਰਮ ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਤੁਸੀਂ ਬਿਲਕੁਲ ਸਹੀ ਦੇਖ ਰਹੇ ਹੋ ਕਿ JOBS ਹੀ JOBS, ਪਰ ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ, ਇਹਦੇ ਵਿੱਚੋਂ ਜਿਹੜੀਆਂ ਹੈਗੀਆਂ JOBS, ਇਹ ਮੈਂ ਗਵਰਨਮੈਂਟ JOBS ਦੀ ਗੱਲ ਨਹੀਂ ਕਰ ਰਿਹਾ। ਮੈਂ ਪਹਿਲਾਂ ਹੀ ਕਲੀਅਰ ਕਰਦਾ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿ ਮੈਂ ਹੁਣ ਅਸੀਂ ਨਾ ਇੱਕ ਦੇਖੋ ਪਲਾਨ ਆਊਟ ਕੀਤਾ ਕਿ ਹੁਣ ਅਰੋੜਾ ਕਲਾਸਿਸ ਦੇ ਟੀਚਿੰਗ ਐਗਜ਼ਾਮ ਦੇ ਉੱਪਰ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ vacancy out ਹੋ ਰਹੀ ਹੈ, ਚਾਹੇ ਉਹ ਗਵਰਨਮੈਂਟ ਨਾਲ ਰਿਲੇਟਡ ਹੈ, ਚਾਹੇ ਉਹ ਪ੍ਰਾਈਵੇਟ ਨਾਲ ਰਿਲੇਟਡ ਹੈ, ਚਾਹੇ ਉਹ ਕੰਟਰੈਕਚੁਅਲ ਬੇਸਡ ਪੋਸਟਾਂ ਹੈਗੀਆਂ, ਹਰ ਇੱਕ ਤਰ੍ਹਾਂ ਦੀ ਜਿਹੜੀ ਪੋਸਟਾਂ ਜਿਹੜੀਆਂ ਹੈਗੀਆਂ, ਤੁਹਾਨੂੰ ਜਿਹੜੀਆਂ ਹੈਗੀਆਂ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਜਾਏਗੀ। ਉਹਨਾਂ ਵਿੱਚੋਂ ਹੀ ਮੈਂ ਤੁਹਾਡੇ ਲਈ ਅੱਜ ਇਹ ਪੋਸਟ ਜਿਹੜੀ ਹੈਗਾ ਲੈ ਕੇ ਆਇਆ। ਦੂਸਰੀ ਗੱਲ, ਅੱਜ ਤੁਹਾਨੂੰ ਇੱਕ ਤੁਸੀਂ ਇਹ ਕਹਿ ਸਕਦੇ ਹੋ ਕਿ ਗੋਲਡਨ ਓਪਰਚੁਨਿਟੀ, ਅੱਜ ਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਗੋਲਡਨ ਓਪਰਚੁਨਿਟੀ ਵੀ ਆਪਾਂ ਸ਼ੇਅਰ ਕਰਾਂਗੇ ਕਿ ਉਹ ਗੋਲਡਨ ਓਪਰਚੁਨਿਟੀ ਦਾ ਬੈਨੀਫਿਟ ਲੈ ਕੇ ਬਹੁਤੇ ਬੱਚੇ ਜਿਹੜੇ ਹੈਗੇ ਆ, ਮੈਨੂੰ ਲੱਗਦਾ ਹੈ ਕਿ ਉਹ ਜਿਹੜਾ ਇੱਕ ਤਰ੍ਹਾਂ ਦਾ ਸਰਪ੍ਰਾਈਜ਼ ਹੋਏਗਾ, ਤੁਹਾਨੂੰ ਬੜਾ ਪਸੰਦ ਆਏਗਾ। ਤੁਹਾਡੇ ਲਈ ਗੋਲਡਨ ਓਪਰਚੁਨਿਟੀਜ਼ ਹੈ, ਠੀਕ ਹੈ, ਉਹ ਵੀ ਆਪਾਂ ਡਿਸਕਸ ਕਰਾਂਗੇ। ਤੇ ਨਾਲ ਹੀ ਜਿਹੜੀਆਂ ਛੋਟੀ ਛੋਟੀਆਂ ਪੋਸਟਾਂ ਜਿਹੜੀਆਂ ਹੈਗੀਆਂ ਨਿਕਲੀਆਂ ਹੋਈਆਂ, ਜਿਹੜੀਆਂ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਹੈ, ਜਿਹਦੇ ਵਿੱਚ ਸੈਲਰੀਜ਼ ਬਹੁਤ ਅੱਛੀਆਂ ਹਨਾ, ਨਾਰਮਲ ਆਪਦੇ ਸਕੂਲਾਂ ਦੇ ਵਿੱਚ ਲੱਗਣ ਨਾਲੋਂ ਚੰਗੇ ਜਗ੍ਹਾ ਤੇ, ਚੰਗੇ ਲੈਵਲ ਦੇ ਉੱਪਰ, CBSE level ਉੱਪਰ, UGC net level ਉੱਪਰ ਜਾਂ ਪ੍ਰੋਫੈਸਰ ਲੈਵਲ ਦੇ ਉੱਪਰ JOBS ਜਿਹੜੀਆਂ ਹੈਗੀਆਂ ਕਰਨਾ ਬਹੁਤ ਵਧੀਆ ਹੁੰਦਾ। ਠੀਕ, ਤਾਂ ਇਹ ਯਾਰ ਇਹ ਦਸਤੂਰ ਹੈ ਦੁਨੀਆ ਦਾ, ਯਾਦ ਰੱਖਿਓ। ਕਹਿੰਦੇ ਜਦੋਂ ਵੀ ਅਸੀਂ ਕਿਸੇ ਲਈ ਕੁਝ ਮੰਗਵਾਉਂਦੇ ਹਾਂ ਨਾ, ਪਾਣੀ ਮੰਗਵਾਉਂਦੇ ਹਾਂ ਨਾ ਕਿਸੇ ਤੋਂ, ਤਾਂ ਪਹਿਲਾਂ ਆਪ ਪੀਂਦਾ, ਤਾਂ ਹਰ ਕੋਈ ਪਹਿਲਾਂ ਆਪਣਾ ਸੋਚਦਾ ਹੈ। ਤਾਂ ਤੁਸੀਂ ਹੁਣ ਦੇਖੋ ਕਿ ਕਿਹੜਾ ਐਗਜ਼ਾਮ ਆ ਰਿਹਾ, ਕਿਹੜਾ ਪਹਿਲਾ ਪੇਪਰ ਆ ਰਿਹਾ, ਮੈਂ ਕਿਹੜੀ ਪੋਸਟ ਲਈ ਜਾਵਾਂ, ਕਿਹੜੀ ਤਿਆਰੀ ਕਰਾਂ, ਕਿਹਦੇ ਨਾਲ ਮੈਨੂੰ ਅੱਗੇ ਬੈਨੀਫਿਟ ਹੋ ਸਕਦਾ ਹੈ। ਮਾਸਟਰ ਕੈਡਰ ਵਾਲਾ ਹਾਂ ਤਾਂ ਮਾਸਟਰ ਕੈਡਰ ਕਿਵੇਂ ਕਰਾਂ, PSTET ਵਾਲਾ ਹਾਂ ਤਾਂ PSTET ਕਿਵੇਂ ਕਰਾਂ, ਅਗਰ ETT cadre ਵਾਲਾ ਤਾਂ ਕੈਡਰ ਕਿਵੇਂ ਕਰਾਂ। ਤੇ ਇਸ ਤੋਂ ਇਲਾਵਾ KVS ਵਾਲੀ ਗੱਲ ਮੈਂ ਪਹਿਲੇ ਦੱਸਤੀ ਕਿ KVS ਦੀਆਂ ਵੈਕੈਂਸੀਜ਼ ਆਊਟ ਹੋ ਰਹੀਆਂ, ਤਾਂ ਤੁਹਾਡੇ ਲਈ ਜਲਦੀ ਹੀ KVS ਦਾ ਬੈਚ ਵੀ ਅਰੋੜਾ ਕਲਾਸਿਸ ਐਸ ਫਾਰ ਜ਼ਰੂਰ ਲੈ ਕੇ ਆਏਗਾ, ਜਿਹਦੇ ਨਾਲ ਰਿਗਾਰਡਿੰਗ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਰ ਸਭ ਨੇ ਕਲਾਸ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਹੈ। ਕਿਸੇ ਨੇ ਵੀ ਕੋਈ ਵੀ ਬੈਚ ਅਰੋੜਾ ਕਲਾਸਿਸ ਤੋਂ ਖਰੀਦਣਾ ਨਾ, ਤਾਂ ਕੂਪਨ ਕੋਡ AC742 ਲਗਾ ਕੇ ਬੈਚ ਨੂੰ ਪਰਚੇਜ਼ ਕਰ ਲਿਓ। ਮੈਂ ਫੇਰ ਕਹਿ ਰਿਹਾ, ਜਿਹੜੀਆਂ ਪੋਸਟਾਂ ਮੈਂ ਦੇ ਰਿਹਾ, ਦੱਸ ਰਿਹਾ, ਇਹ ਸਾਰੀਆਂ ਪ੍ਰਾਈਵੇਟ ਸੈਕਟਰ। ਵੈਸੇ ਦੇਖੋ ਤੁਹਾਡੇ ਕੋਲ ਇਨਫੋਰਮੇਸ਼ਨ ਪਹੁੰਚ ਗਈ ਹੋਏਗੀ, ਪਰ ਮੈਨੂੰ ਲੱਗਦਾ ਹੈ ਕਿ ਸ਼ਾਇਦ ਸਾਰੀ ਨਾ ਪਹੁੰਚੀ ਹੋਵੇ, ਇਸ ਕਰਕੇ ਮੈਂ ਤੁਹਾਨੂੰ ਸਾਰੀ ਦਿਖਾ ਦੇਣਾ ਫਟਾਫਟ। ਆ ਦੇਖੋ, ਤਾਂ ਆ ਦੇਖੋ ਜੀ, ਪਹਿਲਾਂ ਤਾਂ ਦੇਖੋ PGT psychological councillor ਦੀ ਜੌਬ ਹੈ। ਜੇਕਰ ਕੋਈ ਚੰਡੀਗੜ੍ਹ ਦੇ ਨੇੜੇ ਹੈ, ਤਾਂ ਉਹ ਇਸ ਪੋਸਟ ਨੂੰ ਜਿਹੜਾ ਹੈਗਾ ਅਸਿਸਟ ਕਰ ਸਕਦਾ ਹੈ, ਇਹ ਪੋਸਟ ਲੈ ਸਕਦਾ ਹੈ। ਮੈਂ ਥੋੜਾ ਜ਼ੂਮ ਕਰ ਦਿੰਦਾ, ਦੇਖੋ, ਠੀਕ ਹੈ। ਮੈਂ ਤੁਹਾਨੂੰ ਇਹ ਸ਼ੇਅਰ ਵੀ ਕਰ ਦਾਂਗਾ, ਮੈਂ ਤੁਹਾਨੂੰ ਇਹ ਸ਼ੇਅਰ ਵੀ ਕਰ ਦਾਂਗਾ ਕਿੱਥੇ, ਆਪਣੇ ਟੈਲੀਗ੍ਰਾਮ ਚੈਨਲ, ਜਿਹਦਾ ਨਾਮ ਕੀ ਹੈ, ਸਾਈਕੋਲੋਜੀ ਵਿਦ ਆਸ਼ਿਮ ਸਰ।
ਠੀਕ ਹੈ, ਉੱਥੇ ਮੈਂ ਇਹ ਸ਼ੇਅਰ ਵੀ ਕਰ ਦਾਂਗਾ। ਤਾਂ ਦੇਖੋ ਜੀ, ਜੇਕਰ ਤੁਸੀਂ ਬੀਐਡ ਕੀਤੀ ਹੋਈ ਹੈ, ਐਮਏ ਸਾਈਕੋਲੋਜੀ ਵਾਲੇ ਹੈਗੇ ਹੋ, ਤਾਂ ਜਿਹੜਾ PML SD public school ਦੇ ਵਿੱਚ ਚੰਡੀਗੜ੍ਹ ਦੇ ਵਿੱਚ ਵੈਕੈਂਸੀਜ਼ ਖਾਲੀ ਹੈ, ਤੁਸੀਂ ਇੱਥੇ ਜਾ ਸਕਦੇ ਹੋ। ਯਾਦ ਰੱਖਿਓ, ਚਾਹੀਦਾ ਕੌਣ ਹੈ? ਓਨਲੀ ਫੀਮੇਲਸ ਲਈ ਵਾਲੀ, ਠੀਕ। ਉਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਰਿਸੈਪਸ਼ਨਿਸਟ ਦੀ, ਰਿਸੈਪਸ਼ਨਿਸਟ ਦੀ ਪੋਸਟ ਵੀ ਖਾਲੀ ਹੈ, ਪਰ ਆਪਾਂ ਤਾਂ ਯਾਰ ਟੀਚਿੰਗ ਦੀਆਂ ਗੱਲਾਂ ਕਰਾਂਗੇ, ਠੀਕ ਹੈ। ਆ ਦੇਖੋ, ਗ੍ਰੀਨਵੇ ਸਕੂਲ ਦੇ ਵਿੱਚ ਜਿਹੜਾ ਰੁੜਕੀ ਦੇ ਵਿੱਚ ਜਿਹੜਾ ਕੋਈ ਬੱਚਾ ਕੋਈ ਰੁੜਕੀ ਵਾਲਾ ਮੇਰੀ ਇਹ ਵੀਡੀਓ ਨੂੰ ਦੇਖ ਰਿਹਾ ਹੈ, ਤਾਂ TGT English, Hindi, mathematics ਤੇ PRT ETT based, NTT based ਜਿਹੜੇ ਹੈਗੇ ਆ, ਤੁਹਾਡੀਆਂ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨਿਕਲੀਆਂ ਹੋਈਆਂ, ਤੁਸੀਂ ਇਹ ਵੈਕੈਂਸੀਜ਼ ਜਿਹੜੀਆਂ ਹੈਗੀਆਂ ਲੈ ਸਕਦੇ ਹੋ। ਕੋਈ ਅੰਮ੍ਰਿਤਸਰ ਦਾ ਬੱਚਾ ਇਹ ਵੀਡੀਓ ਦੇਖ ਰਿਹਾ ਤਾਂ ਅੰਮ੍ਰਿਤਸਰ ਦੇ ਵਿੱਚ ਦੇਖੋ, ਸਤਿਅਮ ਇੰਸਟੀਚਿਊਟ ਆਫ ਇੰਜੀਨੀਅਰਿੰਗ ਹੈ, ਜਿੱਥੇ ਤੁਸੀਂ ਸਿਵਲ ਕੀਤੀ ਹੈ, EE ਕੀਤੀ ਹੈ ਜਾਂ ਕੈਮਿਸਟਰੀ ਬੇਸ ਤੇ ਜਾਂ ਇੰਗਲਿਸ਼ ਮੈਥ ਦੇ ਬੇਸ ਤੇ ਤੁਸੀਂ ਜੌਬ ਲੈ ਸਕਦੇ ਹੋ, ਜਿਹਦੇ ਵਿੱਚ ਸੈਲਰੀਜ਼ ਬਹੁਤ ਬਹੁਤ ਵਧੀਆ ਸੈਲਰੀਜ਼ ਦਾ ਉਹਨਾਂ ਨੇ ਕਿਹਾ ਹੈ ਕਿ ਸੈਲਰੀਜ਼ ਬਹੁਤ ਵਧੀਆ, ਬਸ ਤੁਹਾਡੇ ਕੋਲ ਅਬਿਲਿਟੀ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਤੁਹਾਡੇ ਕੋਲ ਅਬਿਲਿਟੀ ਹੋਣੀ ਚਾਹੀਦੀ। ਦੇਖੋ, ਡੀਡੀਐਮ ਕਾਲਜ ਫਾਰਮੇਸੀ ਦਾ ਕਾਲਜ ਹੈ, ਇਹਦੇ ਵਿੱਚ ਲੈ ਸਕਦੇ ਹੋ। ਐਸਐਸਡੀ ਪਬਲਿਕ ਸਕੂਲ ਜਗਾਧਰੀ ਹੈਗਾ, ਤੁਸੀਂ ਇਹਦੇ ਵਿੱਚ ਜੇ ਕੋਈ ਤੁਹਾਨੂੰ ਨੇੜੇ ਪੈਂਦਾ, ਤੁਸੀਂ ਇਹ ਵਾਲੀ ਪੋਸਟ ਲੈ ਸਕਦੇ ਹੋ। ਗੁਰਕੁਲ ਹੈਗਾ, ਕਾਉਂਸਲਰ ਦੀ ਪੋਸਟ ਲੈ ਸਕਦੇ ਹੋ। ਮਤਲਬ ਮਲਟੀਪਲ ਆ ਦੇਖੋ, ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੀਆਂ। ਦੇਖੋ, public school, California public school ਜਿਹੜਾ ਹੈਗਾ, ਤੁਸੀਂ ਇੱਥੇ ਜਿਹੜਾ ਹੈਗਾ ਆਪਣੇ ਜੌਬ ਦੇ ਲਈ ਤੁਸੀਂ ਆਪਣਾ ਰਿਜ਼ਿਊਮੇ ਸੈਂਡ ਕਰ ਸਕਦੇ ਹੋ। ਮੈਂ ਇਹਨੂੰ ਸ਼ੇਅਰ ਕਰ ਦਾਂਗਾ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਜਿਹੜਾ ਹੈਗਾ, ਜੇ ਤੁਹਾਨੂੰ ਇਹ ਨੀਅਰ ਪੈਂਦਾ, ਜੋ ਵੀ ਤੁਹਾਨੂੰ ਇਹਨਾਂ ਚੋਂ ਨੀਅਰ ਪੈਂਦਾ ਨਾ, ਤੁਸੀਂ ਉੱਥੇ ਆਪਣੀ ਜੌਬਸ ਦੇ ਲਈ ਜਾ ਸਕਦੇ ਹੋ। ਇਹ ਤਾਂ ਸੀ ਸਾਡੀ ਸਿੰਪਲ। ਹੁਣ ਅਸੀਂ ਗੱਲ ਕਰ ਰਹੇ ਹਾਂ ਖੁਸ਼ਖਬਰੀ, ਪਰ ਖੁਸ਼ਖਬਰੀ ਦੱਸਣ ਤੋਂ ਪਹਿਲਾਂ ਪਹਿਲਾਂ ਸਾਰੇ ਬੱਚੇ ਸਾਈਕੋਲੋਜੀ ਵਿਦ ਆਸ਼ਿਮ ਸਰ ਨੂੰ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਠੀਕ ਹੈ? ਇਹਨੂੰ ਜੁਆਇਨ ਕਰ ਲਓ, ਹਰ ਤਰ੍ਹਾਂ ਦੀ ਇਨਫੋਰਮੇਸ਼ਨ, ਲਿੰਕ ਸਭ ਮਿਲਣਗੇ। ਤਾਂ ਜਿਹੜੀ ਖੁਸ਼ਖਬਰੀ ਉਹ ਇਹ ਹੈ ਕਿ ਅਰੋੜਾ ਕਲਾਸਿਸ ਹੁਣ ਇੱਕ ਓਪਰਚੁਨਿਟੀ ਦੇ ਰਿਹਾ। ਸਭ ਤੋਂ ਪਹਿਲੀ ਪ੍ਰੈਫਰੈਂਸ ਹੋਏਗੀ ਸਾਡੇ ਆਪਦੇ ਸਟੂਡੈਂਟਸ, ਠੀਕ ਹੈ? ਸਾਡੇ ਆਪਣੇ ਸਟੂਡੈਂਟਸ, ਜੇ ਉਹ ਐਕਸਪੀਰੀਅੰਸਡ ਹੋਣ ਤਾਂ ਜ਼ਿਆਦਾ ਬੈਟਰ ਹੈ, ਠੀਕ ਹੈ? ਸਾਡੇ ਆਪਣੇ ਸਟੂਡੈਂਟਸ ਕਿਸੇ ਵੀ, ਮੈਂ ਸਬਜੈਕਟ ਤਾਂ ਲਿਖਿਆ ਸਾਇੰਸ, ਇੰਗਲਿਸ਼, ਮੈਥਮੈਟਿਕ, ਪੰਜਾਬੀ, ਐਸਐਸਟੀ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਵੀ ਰੀਜ਼ਨਿੰਗ ਵਾਲੇ ਹੈਗੇ ਹੋ, ਕੰਪਿਊਟਰ ਵਾਲੇ ਹੈਗੇ ਹੋ, ਕੋਈ ਵੀ ਪਰਸਨ ਹੈਗਾ ਜਿਹਨੇ ਬੀਐਡ ਜ਼ਰੂਰ ਕੀਤੀ ਹੋਵੇ। ਯਾਦ ਰੱਖਿਓ, ਇਹਦਾ ਬੇਸਿਕ ਕ੍ਰਾਈਟੇਰੀਆ ਕੀ ਹੈ ਕਿ ਬੱਚੇ ਨੇ ਬੀਐਡ ਜ਼ਰੂਰ ਕੀਤੀ ਹੋਵੇ, ਉਹਨੂੰ ਟੀਚਿੰਗ ਦੀ ਨੌਲੇਜ ਹੋਵੇ ਤੇ ਨਾਲ ਹੀ ਜੇ ਉਹ ਹਿੰਦੀ ਵਾਲਾ, ਹਿੰਦੀ ਐਂਡ ਇੰਗਲਿਸ਼ ਦੋਨਾਂ ਦੇ ਵਿੱਚ ਕਮਿਊਨੀਕੇਟ ਕਰ ਪਾਏ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਪੰਜਾਬੀ ਵਾਲਿਆਂ ਨੂੰ ਵੀ ਪ੍ਰੈਫਰ ਕੀਤਾ ਜਾਏਗਾ, ਪਰ ਫਸਟ ਪ੍ਰੈਫਰੈਂਸ ਅਸੀਂ ਹਿੰਦੀ ਤੇ ਇੰਗਲਿਸ਼, ਜਿਹੜਾ ਬੱਚਾ ਹਿੰਦੀ ਬੋਲ ਸਕੇ ਜਾਂ ਇੰਗਲਿਸ਼ ਬੋਲ ਸਕੇ, ਉਹਨਾਂ ਦੇ ਲਈ ਕਰਾਂਗੇ। ਤਾਂ ਜੋ ਵੀ ਬੱਚਾ ਇੰਟਰਸਟਿਡ ਹੈ ਤੁਹਾਡੇ ਚੋਂ, ਜੋ ਵੀ ਬੱਚਾ ਇੰਟਰਸਟਿਡ ਹੈ ਕਿਸ ਚੀਜ਼ ਦੇ ਵਿੱਚ, ਜੌਬ ਦੇ ਲਈ, ਅਰੋੜਾ ਕਲਾਸ, ਦੇਖੋ, ਅਰੋੜਾ ਕਲਾਸ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਿਜ਼ਲਟ ਦੇ ਰਿਹਾ ਹੈ ਹਰ ਖੇਤਰ ਦੇ ਵਿੱਚ, ਭਾਵੇਂ ਟੀਚਿੰਗ ਹੋਵੇ, ਭਾਵੇਂ ਪੰਜਾਬ ਪੁਲਿਸ ਹੋਵੇ, ਭਾਵੇਂ ਪਟਵਾਰੀ ਹੋਵੇ, ਮਤਲਬ ਸਟੇਟ ਦਾ ਕੋਈ ਹੋਵੇ। ਐਸਐਸਸੀ ਦੇ ਵਿੱਚ ਵੀ ਹੁਣ ਜਿਹੜਾ ਹੈਗਾ ਨਵਾਂ ਨਵਾਂ ਪੈਰ ਰੱਖਿਆ ਹੋਇਆ ਹੈ, ਪੀਐਸਪੀਸੀਐਲ ਦੇ ਵਿੱਚ ਵੀ ਸ਼ੁਰੂ ਕਰ ਦਿੱਤਾ ਹੈ, ਆਈਏਐਸ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਹੁਣ ਜਿਹੜਾ ਸ਼ੁਰੂ ਕੀਤਾ ਹੋਇਆ ਹੈ। ਮਤਲਬ ਆਪਣੇ ਆਪ ਨੂੰ ਐਕਸਪੈਂਡ ਕਰਨ ਦਾ ਅਰੋੜਾ ਕਲਾਸਿਸ ਨਾਲੋਂ ਵਧੀਆ ਪਲੇਟਫਾਰਮ ਤੁਹਾਨੂੰ ਜਿਹੜਾ ਹੈਗਾ ਮੈਨੂੰ ਨਹੀਂ ਲੱਗਦਾ ਮਿਲ ਸਕਦਾ ਹੈ। ਤਾਂ ਜਿਹੜੇ ਵੀ ਸਟੂਡੈਂਟ ਆਪਣਾ ਰਿਜ਼ਿਊਮੇ ਜਾਂ ਸੀਵੀ ਸ਼ੇਅਰ ਕਰਨਗੇ, ਉਹ ਕਿਹੜੀ ਆਈਡੀ ਤੇ ਕਰਨਾ ਹੈ ਦੇਖ ਲਓ, ਕਿੱਥੇ ਕਰਨਾ ਹੈ, 92@gmail.com। ਇਹਦੇ ਉੱਪਰ ਤੁਸੀਂ ਆਪਣਾ ਰਿਜ਼ਿਊਮੇ ਸ਼ੇਅਰ ਕਰਨਾ। ਯਾਦ ਰੱਖਿਓ, ਇਹ ਰਿਜ਼ਿਊਮੇ ਤੁਸੀਂ ਵਿਦਇਨ 7 ਡੇਜ਼, ਵਿਦਇਨ 7 ਡੇਜ਼, ਠੀਕ ਹੈ, 7 ਦਿਨਾਂ ਦੇ ਅੰਦਰ ਅੰਦਰ ਆਪਣਾ ਰਿਜ਼ਿਊਮੇ ਸ਼ੇਅਰ ਕਰਨਾ ਹੈ। 7 ਦਿਨਾਂ ਤੋਂ ਬਾਅਦ ਤੁਹਾਨੂੰ ਆਪਣੇ ਆਪ, ਹੁਣ ਕਾਲਸ ਨਾ ਕਰਿਓ, ਆਪਣੇ ਆਪ ਤੁਹਾਨੂੰ ਕਾਲਸ, ਜਿਹੜੇ ਬੱਚੇ ਸਿਲੈਕਟਡ ਹੋਣਗੇ, ਰਿਜ਼ਿਊਮੇ ਜਿਨ੍ਹਾਂ ਦੇ ਸਿਲੈਕਟਡ ਹੋਣਗੇ, ਉਹਨਾਂ ਨੂੰ ਕਾਲਸ ਆਪਣੇ ਆਪ ਕੀਤੇ ਜਾਣਗੇ। ਆਪਣੇ ਆਪ ਕਾਲਸ ਕਰਕੇ ਤੁਹਾਨੂੰ ਜਿਹੜਾ ਹੈਗਾ ਇਨਫੋਰਮ ਕਰ ਦਿੱਤਾ ਜਾਏਗਾ। ਜੋ ਵੀ ਬੱਚਾ ਟੀਚਿੰਗ ਦੇ ਵਿੱਚ ਅੱਗੇ ਆਉਣਾ ਚਾਹੁੰਦਾ ਹੈ, ਜੋ ਵੀ ਬੱਚੇ ਨੂੰ ਪਤਾ ਹੈ ਕਿ ਮੇਰੇ ਕੋਲ ਅਬਿਲਿਟੀਜ਼ ਹੈਗੀਆਂ ਪੜ੍ਹਾਉਣ ਦੀਆਂ, ਮੇਰੇ ਕੋਲ ਸਕਿੱਲਸ ਹੈਗੀਆਂ ਪੜ੍ਹਾਉਣ ਦੀਆਂ, ਤਾਂ ਅਰੋੜਾ ਕਲਾਸਿਸ ਉਹਨਾਂ ਦਾ welcome ਕਰ ਰਿਹਾ ਹੈ ਕਿ ਤੁਸੀਂ ਆਓ ਤੇ ਆਪਣਾ ਜਿਹੜਾ ਹੈਗਾ ਆਪਣਾ ਟੈਲੈਂਟ ਹੈ ਉਹਨੂੰ ਲੋਕਾਂ ਤੱਕ ਪਹੁੰਚਾਓ ਤੇ ਬੱਚਿਆਂ ਦੀ ਰਿਜ਼ਲਟ ਦੇ ਵਿੱਚ ਅਰੋੜਾ ਕਲਾਸਿਸ ਦਾ ਸਾਥ ਵਧਾਓ ਤੇ ਨਾਲ ਹੀ ਅਰੋੜਾ ਕਲਾਸਿਸ ਦੀ ਫੈਮਿਲੀ ਦਾ ਇੱਕ ਪਾਰਟ ਬਣੋ। ਆਈਡੀ ਮੈਂ ਤੁਹਾਨੂੰ ਦੱਸਤੀ ਹੈ, ਜੀਮੇਲ ਆਈਡੀ, ਕਿ ਜੀਮੇਲ ਆਈਡੀ ashimmittal92 ਦੇ ਉੱਪਰ ਤੁਸੀਂ ਜੀਮੇਲ ਕਰਕੇ ਆਪਣਾ ਜਿਹੜਾ ਹੈਗਾ ਰਿਜ਼ਿਊਮੇ ਸੈਂਡ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦਾ ਕੋਈ ਬੈਚ ਪਰਚੇਜ਼ ਕਰਨਾ ਹੈ, ਚਾਹੇ ਉਹ PSTET ਹੈ, ETT CTET ਹੈ ਜਾਂ ETT cadre ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਬੈਚ ਪਰਚੇਜ਼ ਕਰਨਾ ਹੈ ਤਾਂ ਤੁਸੀਂ ਕੂਪਨ ਕੋਡ AC742 ਲਗਾ ਕੇ ਮੈਕਸਿਮਮ ਟੂ ਮੈਕਸਿਮਮ ਡਿਸਕਾਊਂਟ ਵੀ ਲੈ ਸਕਦੇ ਹੋ। ਜਿੰਨਾ ਵੀ ਡਿਸਕਾਊਂਟ ਹੋਏਗਾ, ਉਹ ਇੱਥੇ ਹੀ ਹੋਏਗਾ। ਬੈਚ ਕਿਵੇਂ ਲੈਣਾ ਹੈ? ਪਹਿਲਾਂ ਅਰੋੜਾ ਕਲਾਸਿਸ ਐਪ ਕਰੋ, ਐਂਡਰੋਇਡ ਯੂਜ਼ਰਸ ਕੋਰਸ ਤੇ ਜਾਓ, ਫੇਵਰੇਟ ਕੋਰਸ ਲਿਖੋ, ਸਾਹਮਣੇ ਕੋਰਸ ਆ ਜਾਏਗਾ, ਕਲਿੱਕ ਕਰੋ, ਸਕਰੋਲ ਕਰੋ, have a coupon code AC742 ਲਗਾਓ ਤੇ ਬੈਚ ਨੂੰ ਪਰਚੇਜ਼ ਕਰ ਲਓ। ਆਈਫੋਨ ਯੂਜ਼ਰਸ ਕੀ ਕਰਨਗੇ? ਆਈਫੋਨ ਯੂਜ਼ਰਸ ਕਰਨਗੇ ਮਾਈ ਇੰਸਟੀਚਿਊਟ ਐਪ ਕਰਨਗੇ, ਠੀਕ ਹੈ। ਉਸੇ ਤਰ੍ਹਾਂ ਉਹਨਾਂ ਤੋਂ ਇੱਕ ORG code ਮੰਗੇਗਾ, ਉਹ ਕੀ ਭਰਨਾ ਹੈ? ARC। ਇਹਨੂੰ ਭਰੋ, ਓਕੇ ਕਰੋ ਤੇ ਆਪਣਾ ਉਸ ਕੋਰਸ ਤੇ ਜਾਓ, ਬੈਚ ਨੂੰ ਸਰਚ ਕਰੋ, ਤੁਹਾਡਾ ਬੈਚ ਆ ਜਾਏਗਾ। ਕਲਿੱਕ ਕਰਕੇ have a coupon code AC742 ਲਗਾਓ ਤੇ ਬੈਚ ਨੂੰ ਪਰਚੇਜ਼ ਕਰ ਲਓ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਲਈ ਤੁਸੀਂ ਸਾਡੇ VIP number ਉੱਪਰ ਕਾਲ ਕਰ ਸਕਦੇ ਹੋ। ਤਾਂ ਹੁਣੀ ਜੁਆਇਨ ਕਰੋ ਆਪਣਾ Telegram channel Psychology with Ashim Sir। ਤੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਬਹੁਤ ਜਲਦ ਤੁਹਾਨੂੰ PSTET ਵੀ ਦੇਖਣ ਨੂੰ ਮਿਲੇਗਾ, PSTET union ਤੁਹਾਨੂੰ ਦੇਖਣ ਨੂੰ ਮਿਲੇਗੀ ਆਪਣੇ ਚੈਨਲ ਦੇ ਉੱਪਰ, PSTET ਦੇਖਣ ਨੂੰ ਮਿਲੇਗਾ, ETT cadre ਤੁਹਾਨੂੰ ਦੇਖਣ ਨੂੰ ਮਿਲੇਗਾ, KVS ਤੁਹਾਡੀਆਂ ਵੈਕੈਂਸੀਜ਼ ਆਉਣ ਵਾਲੀਆਂ ਤੇ ਨਾਲ ਹੀ ਮਾਸਟਰ ਕੈਡਰ ਦੀਆਂ ਵੈਕੈਂਸੀ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਬਹੁਤ ਜਲਦ ਦੇਖਣ ਨੂੰ ਮਿਲਣਗੀਆਂ। ਤਾਂ ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਲਾਸ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਕਲਾਸਿਸ ਦੇ ਵਿੱਚ। ਧੰਨਵਾਦ।